ਸਤਿ ਸ਼੍ਰੀ ਅਕਾਲ। ਅੱਜ 14 ਫਰਵਰੀ 2024 ਹੈ। ਬਸੰਤ ਪੰਚਮੀ ਦਾ ਦਿਨ ਹੈ। ਮਾਂ ਸਰਸਵਤੀ ਨੂੰ ਯਾਦ ਕਰਨ ਦਾ ਦਿਨ ਹੈ। ਪੰਜਾਬ ਦੇ ਵਿੱਚ ਇਸ ਦਿਨ ਨੂੰ ਬੜੇ ਅੱਛੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਲੋਕੀ ਜੋ ਜੋ ਉਹਨਾਂ ਦੀ ਸ਼ਰਧਾ ਦੇ ਕੇਂਦਰ ਹੈ, ਉਹਦੇ ਵਿੱਚ ਜਾਂਦੇ ਹੈ, ਮੱਥਾ ਟੇਕਦੇ ਹੈ ਤੇ ਮਾਂ ਤੋਂ ਆਸ਼ੀਰਵਾਦ ਮੰਗਦੇ ਹੈ ਔਰ ਚੰਗੇ ਕੰਮ ਕਰਨ ਦਾ ਇੱਕ ਬੀੜਾ ਉਠਾਉਂਦੇ ਹੈ। ਕੁਝ ਦਿਨ ਹੈ ਜਿਹੜੇ ਪੰਜਾਬ ਨਾਲ ਜੁੜੇ ਹੋਏ ਹੈ। ਆਪਾਂ ਨੂੰ ਯਾਦ ਕਰਨਾ ਪਏਗਾ ਅੱਜ ਦੇ ਦਿਨ ਜਿਹੜੀ ਬਹੁਤ ਵੱਡੀ ਸ਼ਹੀਦੀ ਹੋਈ ਸੀ ਹਕੀਕਤ ਰਾਏ ਦੀ, ਜਿਹਨੂੰ ਬਾਲ ਹਕੀਕਤ ਰਾਏ ਵੀ ਕਹਿੰਦੇ ਹੈ, ਵੀਰ ਹਕੀਕਤ ਰਾਏ ਵੀ ਕਹਿੰਦੇ ਹੈ। ਉਸ ਨੂੰ 1713-14 ਦੇ ਸਨ ਈਸਵੀ, ਕਈ ਹਲੇ ਕਲੈਰਿਟੀ ਨਹੀਂ ਹੈ, ਕਿਤੇ ਸਨ ਅੱਗੇ ਹੁੰਦਾ, ਕਿਤੇ ਪਿੱਛੇ ਹੁੰਦਾ ਹਿਸਟਰੀ ਦੇ ਵਿੱਚ। ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ, ਉਹ ਬੱਚੇ ਨੂੰ ਮਾਰ ਦਿੱਤਾ ਜਾਂਦਾ ਹੈ। ਬੱਚੇ ਨੂੰ ਇਸ ਕਰਕੇ ਮਾਰ ਦਿੱਤਾ ਜਾਂਦਾ ਹੈ ਕਿਉਂਕਿ ਮੌਲਵੀ ਨੂੰ ਜਾਂ ਉਸ ਸਮੇਂ ਦੇ ਜਿਹੜੇ ਹੁਕਮਰਾਨ ਆ, ਉਹਨਾਂ ਨੂੰ ਇਹ ਲੱਗਦਾ ਹੈ ਵੀ ਇਹਨਾਂ ਨੇ ਇਸ ਮੁੰਡੇ ਨੇ, ਬੱਚੇ ਨੇ ਈਸ਼ ਨਿੰਦਾ ਕੀਤੀ ਹੈ। ਈਸ਼ ਨਿੰਦਾ ਦਾ ਕਾਰਨ ਮਦਰਸੇ 'ਚ ਪੜ੍ਹਨਾ ਸੀਗਾ ਔਰ ਉਸ ਪੜ੍ਹਨ ਦੇ ਵਿੱਚ ਬੱਚਿਆਂ ਦਾ ਆਪਸ 'ਚ ਟਕਰਾਰ, ਔਰ ਟਕਰਾਰ ਨੂੰ ਇਸ ਰੂਪ ਦੇ ਵਿੱਚ ਲੈ ਕੇ ਜਾਣਾ ਵੀ ਅਲਟੀਮੇਟਲੀ ਉਹਨੂੰ ਕਹਿ ਦੇਣਾ ਵੀ ਜੇ ਤਾਂ ਤੂੰ ਇਸਲਾਮ ਸਵੀਕਾਰ ਕਰੇਗਾ ਤਾਂ ਤਾਂ ਤੈਨੂੰ ਅਸੀਂ ਬਖਸ਼ਾਂਗੇ, ਨਹੀਂ ਕਰੇਗਾ ਤਾਂ ਅਸੀਂ ਤੈਨੂੰ ਸ਼ਹੀਦ ਕਰ ਦਾਂਗੇ, ਮਾਰ ਦਾਂਗੇ। ਵੀਰ ਹਕੀਕਤ ਰਾਏ ਦੇ ਮਾਂ-ਬਾਪ ਨੇ ਵੀ ਕਿਹਾ, ਵੱਡਿਆਂ ਨੇ ਵੀ ਸਮਝਾਇਆ ਵੀ ਤੂੰ ਇਸਲਾਮ ਸਵੀਕਾਰ ਕਰ ਲੈ, ਸਾਨੂੰ ਕੋਈ ਦਿੱਕਤ ਨਹੀਂ ਹੈ, ਘੱਟ ਤੋਂ ਘੱਟ ਤੂੰ ਸਾਡੇ ਸਾਹਮਣੇ ਤਾਂ ਰਹੇਗਾ। ਪਰੰਤੂ ਉਹ ਬੱਚੇ ਦਾ ਜਵਾਬ ਸੀਗਾ, ਆਤਮਾ ਨਾ ਮਰਦੀ ਹੈ, ਨਾ ਉਹਨੂੰ ਕੋਈ ਮਾਰ ਸਕਦਾ ਹੈ। ਔਰ ਬੜੀ ਵੀਰਤਾ ਦੇ ਨਾਲ ਉਸਨੇ ਇਸ ਜਿਹੜੀ ਜੀਵਨ ਨੂੰ, ਆਪਣੀ ਲੀਲਾ ਨੂੰ ਸਮਾਪਤ ਕਰਨ ਦੇ ਲਈ ਆਪਣੇ ਧਰਮ ਦੇ ਨਾਲ ਨਾ ਸਮਝੌਤਾ ਕਰਦੇ ਹੋਏ ਬਿਲਕੁਲ ਚੁਣ ਲਿਆ। ਐਸੇ ਦਿਨਾਂ ਨੂੰ ਅਸੀਂ ਯਾਦ ਕਰਦੇ ਹਾਂ। ਕਹਿੰਦੇ ਵੀ ਉਹਨਾਂ ਦੀ ਆਤਮਾ ਸਿੱਧੀ ਰੱਬ ਕੋਲ ਪਹੁੰਚੀ ਹੈ ਔਰ ਪਤੰਗਾਂ ਦਾ ਵੀ ਇੱਕ ਵਿਸ਼ੇ ਪੰਜਾਬ ਦੇ ਵਿੱਚ ਪੂਰਾ ਸ਼ੁਰੂ ਹੋਇਆ ਉਹਨਾਂ ਨੂੰ ਯਾਦ ਦੇ ਵਿੱਚ। ਤੇ ਪਹਿਲੇ ਵੀ ਇਹ ਚੀਜ਼ਾਂ ਆਪਣੇ ਸਾਰਿਆਂ ਦੇ ਨੋਟਿਸ 'ਚ ਆ ਚੁੱਕੀਆਂ ਹੋਣੀਆਂ, ਬਟ 75 ਸਾਲ ਹੋ ਗਏ ਆ ਹੁਣ ਆਪਣੇ ਇਸ ਦੇਸ਼ ਨੂੰ ਆਜ਼ਾਦ ਹੋਏ। ਅਸੀਂ ਕਈ ਚੀਜ਼ਾਂ ਯਾਦ ਕਰਦੇ ਹਾਂ। ਜੇ ਇਸ ਚੀਜ਼ ਦੇ ਨਾਲ ਆਪਾਂ ਦੇਖਦੇ ਹਾਂ, ਸਾਨੂੰ ਇਸਲਾਮ ਦੀਆਂ ਚੀਜ਼ਾਂ ਸਾਡੇ ਬੱਚਿਆਂ ਨੂੰ, ਸਾਡੇ ਗੁਰੂਆਂ ਨੂੰ, ਪੈਗੰਬਰਾਂ ਨੂੰ, ਉਹਨਾਂ ਦੇ ਨਾ ਮੰਨਣ ਕਾਰਨ ਸਾਨੂੰ ਬਹੁਤ ਤਸੀਹੇ ਦਿੱਤੇ ਗਏ। ਪਾਕਿਸਤਾਨ 'ਚ ਵੀ ਅੱਜ ਦੀ ਡੇਟ ਦੇ ਵਿੱਚ ਦੇਖ ਰਹੇ ਹਾਂ ਔਰ ਅਫਗਾਨਿਸਤਾਨ 'ਚ ਵੀ ਦੇਖ ਰਹੇ ਹਾਂ। ਉੱਥੋਂ ਹਿੰਦੂ ਸਿੱਖ ਕਿੱਦਾਂ ਮਾਈਗ੍ਰੇਟ ਹੋ ਕੇ ਭਾਰਤ 'ਚ ਆਉਣਾ ਚਾਹੁੰਦੇ ਹੈ, ਜਿਹੜੇ ਉੱਥੇ ਬਚੇ ਕੁਝ ਰਹਿ ਗਏ। ਪਰੰਤੂ ਉਸ ਦੇ ਵਿੱਚ ਇੱਕ ਆਸ਼ਾ ਦੀ ਕਿਰਨ ਵੀ ਨਜ਼ਰ ਆ ਰਹੀ ਹੈ। ਆਸ਼ਾ ਦੀ ਕਿਰਨ ਕੀ ਹੈ? ਅੱਜ ਦੇ ਦਿਨ, ਬਸੰਤ ਪੰਚਮੀ ਵਾਲੇ ਦਿਨ, ਅੱਜ ਯੂਪੀ ਬਿਹਾਰ ਦੇ ਲੋਕ ਵੀ ਸਰਸਵਤੀ ਮਾਤਾ ਦੀ ਪੂਜਾ ਕਰਦੇ ਹੈ। ਅੱਜ ਦੇ ਹੀ ਦਿਨ ਅਬੂ ਧਾਬੀ ਦੇ ਵਿੱਚ ਮੋਦੀ ਜੀ, ਜਿਹੜਾ ਉਹਨਾਂ ਦਾ ਸੁਪਨਾ ਸੀ, 2015 ਤੋਂ ਕੰਮ ਚੱਲ ਰਿਹਾ, ਮੰਦਿਰ ਦੀ ਉਦਘਾਟਨ ਕਰਨ ਵਾਲੇ ਹੈ, ਜਿਹੜਾ ਕਿ ਲੋਕਾਂ ਲਈ 1 ਮਾਰਚ ਨੂੰ ਖੁੱਲ ਜਾਏਗਾ। ਔਰ ਇੱਕ ਇਹ ਬਹੁਤ ਆਸਾਨ ਵਿਸ਼ੇ ਨਹੀਂ ਹੈ। ਸਾਡੀ ਸੰਸਕ੍ਰਿਤੀ ਨੂੰ ਹਮੇਸ਼ਾ ਪਿਛਲੇ 70-75 ਸਾਲਾਂ ਦੇ ਵਿੱਚ, ਮੋਦੀ ਜੀ ਤੋਂ ਆਉਣ ਤੋਂ ਪਹਿਲੇ 60 ਸਾਲ ਲਾ ਲਈਏ ਜਾਂ 65 ਸਾਲ ਲਾ ਲਈਏ, ਹਮੇਸ਼ਾ ਹੀ ਉਸ ਨੂੰ ਡਿਮੋਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਡਿਸਕਰੇਜ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਸੰਸਕ੍ਰਿਤੀ ਦੇ ਧਵਜਵਾਹਕ ਬਣ ਕੇ ਮੋਦੀ ਜੀ ਨਿਕਲੇ ਵੇ ਆਪਣੀ ਇਸ ਯਾਤਰਾ ਦੇ ਵਿੱਚ। ਅੱਜ ਅਬੂ ਧਾਬੀ ਦੇ ਵਿੱਚ ਬਸੰਤ ਪੰਚਮੀ ਵਾਲੇ ਦਿਨ ਮੰਦਰ ਦਾ ਨਿਰਮਾਣ ਹੋਣਾ, ਮੰਦਰ ਉਸ ਜਗ੍ਹਾ ਦੇ ਵਿੱਚ ਜਾਣਾ ਜਿੱਥੇ ਇਸਲਾਮ ਦਾ ਝੰਡਾ ਪੂਰਾ ਬੁਲੰਦ ਹੈ ਔਰ ਜਿੱਥੋਂ ਹੀ ਮਿਡਲ ਈਸਟ ਤੋਂ ਹੀ ਸਾਰੇ ਆਪਾਂ ਨੂੰ ਇਤਿਹਾਸ ਪਤਾ ਹੈ, ਉੱਥੋਂ ਕਈ ਚੀਜ਼ਾਂ ਇਸ ਬਾਰੇ ਨਿਕਲੀਆਂ। ਦੂਜੀ ਗੱਲ ਜਿਹੜੀ ਆਪਾਂ ਨੂੰ ਇਹ ਵੀ ਯਾਦ ਕਰਨ ਵਾਲੀ ਹੈ, ਕਤਰ ਦੇ ਵਿੱਚ ਅੱਜ ਦੇ ਦਿਨ ਆਪਾਂ ਨੂੰ ਯਾਦ ਕਰਨਾ ਚਾਹੀਦਾ, ਕਤਰ ਦੇ ਵਿੱਚ ਜਿਹੜੇ ਸਾਡੇ ਸੱਤ ਨੇਵੀ ਅਫਸਰ ਸੀਗੇ, ਜਿਨ੍ਹਾਂ ਨੂੰ ਹੁਕਮਰਾਨਾਂ ਨੇ ਉੱਧਰ ਦੇ ਦੇਤਾ ਸੀਗਾ ਵੀ ਇਹ ਸ਼ਾਇਦ ਦੇਸ਼ ਦਰੋਹ ਦੇ ਵਿੱਚ, ਉਹਨਾਂ ਨੂੰ ਫਾਂਸੀ ਦੇ ਦਿੱਤੀ ਸੀ, ਫਾਂਸੀ। ਸੱਤ ਨੇਵੀ ਅਫਸਰ, ਸਾਡੇ ਨੇਵੀ ਅਫਸਰਸ ਨੂੰ, ਸਾਡੇ ਐਕਸ ਨੇਵੀ ਅਫਸਰਸ ਹੈ ਸਾਡੇ ਦੇਸ਼ ਦੇ ਵਿੱਚ, ਜਦੋਂ ਉਹਨਾਂ ਨੂੰ ਫਾਂਸੀ ਦਿੱਤੀ ਗਈ, ਬੜਾ ਹਿਊ ਐਂਡ ਕਰਾਈ ਹੋਇਆ, ਬੜਾ ਸਾਡੇ ਜਿਹੜੇ ਪੱਤਰਕਾਰ ਆ, ਜਿਨ੍ਹਾਂ ਨੂੰ ਖੈਰਾਤੀ ਪੱਤਰਕਾਰ ਕਹਿੰਦੇ ਆ ਜਾਂ ਕੁਝ ਕਹਿੰਦੇ ਆ, ਜਿਹੜੇ ਬਿਲਕੁਲ ਨਾਲ ਲੱਗ ਜਾਂਦੇ ਹੈ ਵੀ ਦੇਸ਼ ਦੇ ਵਿੱਚ ਕੋਈ ਚੀਜ਼ ਹੋ ਜਾਏ, ਉਹਨੂੰ ਬਿਲਕੁਲ ਐਸੀ ਤਰ੍ਹਾਂ ਪ੍ਰਸਤੁਤ ਕਰਨ ਦੀ ਕੋਸ਼ਿਸ਼ ਕਰਦੇ ਵੀ ਸ਼ਾਇਦ ਇਹ ਦੇਸ਼ ਖਤਮ ਹੋ ਗਿਆ। ਸੁਣੇ ਹੋਣਗੇ ਉਸ ਸਮੇਂ ਸਾਰਿਆਂ ਦੇ ਬਿਆਨ, ਪਰੰਤੂ ਥੋੜੇ ਦਿਨ ਪਹਿਲੇ ਉਹਨਾਂ ਨੂੰ ਵੀ ਛੱਡ ਦਿੱਤਾ ਗਿਆ। ਇਹ ਤਾਕਤ ਇਸ ਦੇਸ਼ ਦੀ ਸੰਸਕ੍ਰਿਤੀ ਦੀ ਹੈ, ਇਹ ਤਾਕਤ ਮੋਦੀ ਜੀ ਦੀ ਤਾਕਤ ਹੈ, ਇਹ ਤਾਕਤ ਸਾਡੇ ਲੋਕਾਂ ਦੀ ਤਾਕਤ ਹੈ, ਜਿਹੜੀ ਇਸ ਕੰਟਰੀ ਨੂੰ, ਇਸ ਮਾਨ ਬਿੰਦੂ ਨੂੰ ਇੱਕ ਮੰਨਦੀ ਹੈ ਔਰ ਇੱਕ ਮੰਨਣ ਕਾਰਨ ਸਾਡੀ ਜਿਹੜੀ ਤਾਕਤ ਹੈ, ਡੇ ਬਾਈ ਡੇ ਵਧੀ ਜਾ ਰਹੀ ਹੈ। ਬਸੰਤ ਪੰਚਮੀ ਵਾਲੇ ਦਿਨ ਆਪਾਂ ਸਾਰੇ ਆਪਣੀ ਤਾਕਤ ਨੂੰ ਪਛਾਣੀਏ ਔਰ ਜਿਹੜੀ ਜਿਹੜੀ ਚੀਜ਼ਾਂ ਸਾਡੇ ਸਿਸਟਮ ਦੇ ਵਿੱਚੋਂ ਅੰਗਰੇਜ਼ਾਂ ਨੇ ਖਤਮ ਕਰਤੀਆਂ ਜਾਂ ਕਿਸੇ ਨਾ ਕਿਸੇ ਕਾਰਨ ਕੁਝ ਮੁਗਲ ਕਾਲ ਦੇ ਵਿੱਚ ਖਤਮ ਹੋਈਆਂ, ਉਸ ਚੀਜ਼ਾਂ ਜਿਹੜੀਆਂ ਸਾਡੇ ਦੇਸ਼ ਦੀ ਮਿੱਟੀ ਨਾਲ ਜੋੜਦੀ ਆ, ਉਹ ਚੀਜ਼ਾਂ ਨੂੰ ਦੁਬਾਰਾ ਪ੍ਰਸਥਾਪਿਤ ਕਰਦੇ ਹੋਏ, ਦੁਬਾਰਾ ਲੈ ਕੇ ਜਾਂਦੇ ਹੋਏ ਇਸ ਦੇਸ਼ ਨੂੰ ਅੱਗੇ ਲੈ ਕੇ ਚੱਲੀਏ। ਅੱਜ ਮੁੱਦੇ ਦੀ ਗੱਲ ਇੰਨੀ ਕੁ ਸੀਗੀ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇ ਤੁਹਾਨੂੰ ਚੰਗੀ ਲੱਗੇ ਤਾਂ ਪੰਜਾਬ ਪਲਸ ਦਾ ਬਟਨ ਦਬਾਓ, ਲੋਕਾਂ ਦੇ ਕੋਲ ਸਾਡੀ ਗੱਲ ਪਹੁੰਚੇ, ਤਾਂ ਕਿ ਸਾਡਾ ਵਿਸ਼ੇ ਹਰ ਆਦਮੀ ਦੀ ਜ਼ੁਬਾਨ ਦੇ ਵਿੱਚ ਹੋਵੇ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਵੰਦੇ ਮਾਤਰਮ।